ਲਓ ਬਈ ਮਿੱਤਰੋ, ਤੁਹਾਨੂੰ ਅੱਜ ਐਸੇ ਮਕੈਨਿਕ ਕੋਲੇ ਲੈ ਕੇ ਆਏ ਆ ਜਿਹੜਾ ਗੱਡੀ ਨੂੰ ਦੇਖ ਕੇ ਹੀ ਉਹਦਾ ਫਾਲਟ ਲੱਭ ਲੈਂਦਾ, ਨੁਕਸ ਲੱਭ ਲੈਂਦਾ। ਸੋ ਆਪਾਂ ਪਹੁੰਚੇ ਅੱਜ ਦੇਵਵੀਰ ਕੋਲੇ, ਗੁਰੂ ਨਾਨਕ ਮੋਟਰ ਗੈਰੇਜ ਕੋਲੇ ਮੁੱਦਕੀ। ਸੋ ਤੁਹਾਨੂੰ ਅੱਜ ਸਾਰੀਆਂ ਇਧਰ ਗੱਡੀਆਂ ਦਿਖਾਉਂਦੇ ਆ। ਦੇਖੋ ਕਿੰਨੀਆਂ ਗੱਡੀਆਂ ਸਾਰੀਆਂ ਰਿਪੇਅਰ ਹੋਣ ਵਾਸਤੇ ਆਈਆਂ ਤੇ ਰਿਪੇਅਰ ਕਰਦਾ ਬਾਈ ਇੱਕ ਨੰਬਰ। ਪਿਛਲੇ ਤੀਹ ਸਾਲ ਤੋਂ ਇੱਥੇ ਵਰਕਸ਼ਾਪ ਆ। ਸੋ ਸ਼ਹਿਰ ਮੁੱਦਕੀ ਦੇ ਵਿੱਚ ਇਧਰ ਦੇਖੋ ਸਾਰੇ ਮਕੈਨਿਕ ਲੱਗੇ ਆ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋਰ ਬਈ ਕੀ ਹਾਲ ਆ?
ਬਸ ਵਧੀਆ, ਚੜ੍ਹਦੀ ਕਲਾ। ਕਿਹੜੀਆਂ ਕਿਹੜੀਆਂ ਗੱਡੀਆਂ ਫਿਰ ਕਹਿੰਦੇ ਗੱਡੀ ਵੇਖ ਕੇ ਨੁਕਸ ਲੱਭ ਲੈਨੇ ਤੁਸੀਂ?
ਆਪਾਂ ਡੀਜ਼ਲ ਪੈਟਰੋਲ ਸਾਰੀਆਂ ਗੱਡੀਆਂ ਦੇ ਕੰਮ ਕਰਦੇ ਹਾਂ ਵਧੀਆ।
ਠੀਕ ਹੈ, ਕਿਸੇ ਤਰ੍ਹਾਂ ਦਾ ਕੋਈ ਫਾਲਟ ਹੋਵੇ, ਕੋਈ ਸਰਵਿਸ ਕਰਾਉਣੀ ਹੋਵੇ ਡੀਜ਼ਲ ਦੀ, ਪੈਟਰੋਲ ਗੱਡੀ ਦੀ?
ਹਾਂਜੀ, ਸਾਰਾ ਹੀ ਕੰਮ A to Z।
ਠੀਕ ਹੈ, ਸਪੇਅਰ ਪਾਰਟਸ ਵੀ ਆਪਣੇ ਕੋਲ ਹੀ ਹੁੰਦਾ?
ਹਾਂ, ਨਾਲ ਹੀ ਆਪਣਾ ਆਪਦੇ ਰੱਖਿਆ, ਗਾਹਕ ਪਰੇਸ਼ਾਨ ਨਾ ਹੋਵੇ।
ਲਓ ਬਈ, ਗਾਹਕ ਪਰੇਸ਼ਾਨ ਨਾ ਹੋਵੇ, ਸਾਰਾ ਸਪੇਅਰ ਪਾਰਟਸ ਦਾ ਵੀ ਇੱਥੇ ਸਮਾਨ ਮਿਲਦਾ।
ਹੋਰ ਜੀ ਕੀ ਹਾਲ?
ਤੇ ਇਧਰ ਦੇਖੋ ਗੱਡੀਆਂ ਹੀ ਗੱਡੀਆਂ ਖੜੀਆਂ ਤੇ ਕੋਈ ਵੀ ਨੁਕਸ ਹੋਵੇ ਗੱਡੀ ਤੁਸੀਂ ਇੱਥੇ ਲੈ ਕੇ ਆਉਣੀ ਆ ਤੇ ਸਰਵਿਸ ਵੀ ਕਰਾ ਸਕਦੇ ਹੋ। ਕੋਈ ਫਾਲਟ ਹੋਵੇ ਡੀਜ਼ਲ ਪੈਟਰੋਲ ਗੱਡੀਆਂ ਦਾ, ਬਾਈ ਕੰਮ ਕਰਦਾ ਪੂਰਾ ਇੱਕ ਨੰਬਰ ਤਸੱਲੀ ਵਾਲਾ। ਸੋ ਕਿਸੇ ਨੇ ਵੀ ਕੋਈ ਗੱਡੀ ਸਰਵਿਸ ਕਰਾਉਣੀ ਹੋਵੇ, ਕਿਸੇ ਤਰ੍ਹਾਂ ਦੀ ਰਿਪੇਅਰ ਕਰਾਉਣੀ ਹੋਵੇ ਜਾਂ ਕੋਈ ਵੀ ਆਵਾਜ਼ ਕਰਦੀ ਹੋਵੇ, ਧੂੰਆਂ ਮਾਰਦੀ ਹੋਵੇ, ਬਲੋ ਮਾਰਦੀ ਹੋਵੇ, ਕਿਸੇ ਤਰ੍ਹਾਂ ਦਾ ਵੀ ਕੋਈ ਵੀ ਫਾਲਟ ਹੋਵੇ, ਬ੍ਰੇਕਾਂ ਵਗੈਰਾ ਦਾ ਸਾਰਾ ਕੰਮ ਤੁਹਾਨੂੰ ਐਨ ਤਸੱਲੀ ਬਖਸ਼ ਮਿਲੂਗਾ, ਗਾਰੰਟੀ ਵਾਲਾ ਪੂਰਾ ਕੰਮ ਹੋਊਗਾ। ਤੇ ਮੈਂ ਕਹਿੰਦਾ ਕੋਈ ਵੀ ਗੱਡੀ ਹੋਵੇ ਤਾਂ ਇੱਕ ਵਾਰੀ ਜ਼ਰੂਰ ਪਹੁੰਚਿਆ ਜੋ ਸ਼ਹਿਰ ਮੁੱਦਕੀ ਹੋਵੇ। ਇੱਧਰ ਤੁਸੀਂ ਦੇਖ ਸਕਦੇ ਹੋ ਸਾਰਾ ਸਪੇਅਰ ਪਾਰਟ ਦਾ ਸਮਾਨ ਆ, ਮੁਗਲੈਲ ਤੋਂ ਇਲਾਵਾ ਸਾਰੇ ਡਸਕਾ ਡੁਸਕਾਂ ਦਾ ਕਿਤੇ ਵੀ ਨਹੀਂ ਜਾਣਾ ਪੈਂਦਾ ਬਈ।
ਹਾਂ ਹਾਂ, ਸਾਰਾ ਹੀ ਸਮਾਨ ਬਈ ਆਪਣੇ ਕੋਲੇ ਰੀਜਨਲ ਸਮਾਨ ਆ।
ਤੇ ਗਾਹਕ ਦੀ ਪੂਰੀ ਇੱਥੇ ਸੰਤੁਸ਼ਟੀ, ਜਿਹੜਾ ਆਪਣੀ ਵੀਡੀਓ ਵੇਖ ਕੇ ਆਊਗਾ, ਜੇ ਕੋਈ ਗੱਡੀ ਲੈ ਕੇ ਆਊਗਾ, ਪੂਰੀ ਸੰਤੁਸ਼ਟੀ ਨਾਲ ਤੋਰੇਗਾ,
ਹਾਂ, ਜਾਇਜ਼ ਰੇਟ ਬਿਲਕੁਲ। ਪੂਰਾ ਮਾਨਤਾਨ ਕਰਾਂਗੇ ਬਈ, ਗੱਲ ਹੀ ਕੋਈ ਨਹੀਂ।
ਪੂਰੀ ਗਾਰੰਟੀ ਤੇ ਸਮਾਨ ਸਾਰਾ ਓਰੀਜਨਲ।
ਫੁੱਲ ਗਾਰੰਟੀ ਬਾਈ, ਰੀਜਨਲ ਸਮਾਨ ਹੋਊਗਾ, ਰੇਟ ਜਾਇਜ਼ ਹੋਊਗਾ।
ਹੂੰ ਲਓ ਵੀ ਰੇਟ ਹੋਊਗਾ ਜਾਇਜ਼। ਬਾਕੀ ਆਪਾਂ ਇਹ ਤੋਂ ਕੰਮ ਕਰਵਾਉਂਦੇ ਰਹਿੰਦੇ ਆ, ਕੋਈ ਇਹਦੀ ਆਪਾਂ ਪ੍ਰਮੋਸ਼ਨ ਨਹੀਂ, ਇੱਕ ਭਰਾ ਆਪਣਾ ਤੇ ਇਹਦੀ ਆਪਾਂ ਕੰਮ ਬਹੁਤ ਤੇ ਭਰਾਵਾਂ ਦੇ ਨਾਲ, ਬਸ ਭਰਾਵਾਂ ਦਾ ਪਿਆਰ ਚਾਹੀਦਾ।
ਭਰਾਵਾਂ ਨਾਲ ਹੀ ਆ ਬਈ।
ਤੇ ਸਪੇਅਰ ਪਾਰਟਸ ਤੁਸੀਂ ਕਿਤੇ ਨਹੀਂ ਜਾਣਾ, ਬਸ ਤੁਸੀਂ ਇੱਥੇ ਗੱਡੀ ਲੈ ਕੇ ਆ ਜਾਣਾ, ਨੁਕਸ ਇਹਨੇ ਆਪੇ ਲੱਭਣਾ ਤੇ ਆਪੇ ਤੁਹਾਨੂੰ ਠੀਕ ਕਰ ਦੇਣਾ। ਤੇ ਰੇਟ ਜਿਹੜਾ ਹੋਊਗਾ ਬਾਜ਼ਾਰ ਨਾਲੋਂ ਘੱਟ ਹੋਊਗਾ ਤੇ ਤੁਹਾਨੂੰ ਕਿਤੇ ਵੀ ਨਹੀਂ ਜਾਣ ਦੀ ਲੋੜ, ਬਸ ਤੁਸੀਂ ਆ ਕੇ ਇੱਥੇ ਗੱਡੀ ਖਿਲਾਰ ਦੇਣੀ ਆ। ਦੇਖੋ ਗੱਡੀਆਂ ਹੀ ਗੱਡੀਆਂ ਖੜੀਆਂ ਤੇ ਇਹ ਨਹੀਂ ਵੀ ਜ਼ਿਆਦਾ ਟਾਈਮ ਲੱਗੂਗਾ, ਮਕੈਨਿਕ ਵੀਰ ਕੋਲੇ ਬਹੁਤ ਆ ਤੇ ਮਕੈਨਿਕ ਸਾਰੇ ਵਧੀਆ ਕੰਮ ਵਾਲੇ ਮੁੰਡੇ ਆ। ਸੋ ਇੱਧਰ ਤੁਸੀਂ ਦੇਖ ਸਕਦੇ ਹੋ ਸਾਰੀਆਂ ਗੱਡੀਆਂ ਰਿਪੇਅਰ ਹੋਣ ਵਾਸਤੇ ਆਈਆਂ, ਕਿਸੇ ਦੀ ਸਰਵਿਸ ਹੋਣ ਵਾਲੀ ਆ। ਇੱਧਰ ਦੇਖੋ ਤੁਸੀਂ ਇੰਜਣ ਵਗੈਰਾ ਗੱਡੀ ਦਾ ਕੁਝ ਵੀ ਕਰਾਉਣਾ ਹੋਵੇ ਨਾ, ਬ੍ਰੇਕਾਂ ਬਰੂਕਾਂ ਦਾ ਕੰਮ ਸਾਰਾ ਤਸੱਲੀ ਬਖਸ਼ ਹੋਊਗਾ। ਤੇ ਆ ਤੁਸੀਂ ਦੇਖ ਸਕਦੇ ਹੋ ਬਹੁਤ ਪੁਰਾਣੇ ਆ ਸਾਰੇ, ਤੁਸੀਂ ਜਾਣਦੇ ਹੀ ਹੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ ਤੇ ਜਰੂਰ ਪਹੁੰਚਿਓ। ਲਓ ਬਈ ਆਪਣੀ ਗੱਡੀ ਹੋ ਚੱਲੀ ਡਨ। ਕਿਵੇਂ ਓਕੇ ਹੋ ਗਿਆ ਕੰਮ?
ਹਾਂਜੀ ਹਾਂਜੀ, ਹੋ ਗਿਆ।
ਲਓ ਬਈ ਡੈਸਕ, ਇੱਕ ਡੈਸਕ ਲੈ ਗਈ ਸੀ ਉਹ ਵਿੱਚੋਂ, ਡੈਸਕ ਜੀ ਹੋ ਗਈ ਸੀ ਖਤਮ, ਹੁਣ ਟੋਲ ਟੂਲ ਲਾ ਕੇ ਨਵੀਆਂ ਡੈਸਕਾਂ ਪਾਤੀਆਂ ਤੇ ਕੰਮ ਮਿੰਟੋ ਮਿੰਟ ਹੀ ਕਰ ਦਿੰਦੇ ਆ।
ਹਾਂ।
ਹਾਂ ਮਕੈਨਿਕ ਸਾਹਿਬ, ਕਿਵੇਂ ਆ?
ਪੇਟਸ ਲੈ ਕੇ। ਵਧੀਆ ਜੀ, ਵਧੀਆ ਜੀ, ਵਧੀਆ।
ਓਕੇ ਗੱਡੀ ਆਪਣੀ?
ਹਾਂਜੀ ਹਾਂਜੀ, ਕਰੀ ਜਾਂਦੇ ਮੁੰਡੇ।
ਲਓ ਜੀ ਹੋ ਗਿਆ ਕੰਮ ਡਨ, ਡੈਸਕਾਂ ਡੁਸਕਾਂ ਪਾ ਦੇਣੀਆਂ ਨਵੀਆਂ ਤੇ ਕੰਮ ਜਿਵੇਂ ਤੁਹਾਨੂੰ ਦੱਸਿਆ ਹੀ ਵਧੀਆ ਹੀ ਕਰਦੇ ਆ। ਫਿਰ ਆਪਾਂ ਕਿਸੇ ਦਿਨ ਇਹਦੀ ਸਰਵਿਸ ਵੀ ਕਰਾਵਾਂਗੇ, ਅੱਜ ਥੋੜਾ ਟਾਈਮ ਘੱਟ ਆ। ਤੇ ਬਾਕੀ ਜ਼ਰੂਰ ਪਹੁੰਚੋ, ਗੱਡੀਆਂ ਕਰਾਓ ਚੈੱਕਅਪ।